Punjab Kesari ਵੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਕਵਿਸ਼ਾ ਅਰੋੜਾ ਬਹੁਤ-ਬਹੁਤ ਸਵਾਗਤ ਕਰਨੀ ਹੈ। ਦਰਸ਼ਕੋ, ਇਸ ਵੇਲੇ ਅਸੀਂ ਤੁਹਾਨੂੰ ਲੈ ਕੇ ਆਏ ਹਾਂ ਭੰਡਾਰੀ ਪੁਲ ਦੇ ਉੱਤੇ, ਜਿੱਥੇ ਕਿ ਖਾਸ ਤੌਰ ਤੇ ADCP ਸਾਹਿਬ ਹਰਪਾਲ ਸਿੰਘ ਜੀ ਆਪ ਮੌਜੂਦ ਨੇ ਆਪਣੀ ਪੂਰੀ ਟੀਮ ਦੇ ਨਾਲ, ਜੋ ਕਿ ਇੱਕ ਨਵੇਂ experiment ਦੀ ਤਿਆਰੀ 'ਚ ਨੇ, ਕਿਉਂਕਿ ਲਗਾਤਾਰ ਜੇ ਗੱਲ ਕਰੀਏ ਟ੍ਰੈਫਿਕ ਨੂੰ ਠੱਲ ਪਾਉਣ ਲਈ ਨਵੇਂ experiment ਕੀਤੇ ਜਾਂਦੇ ਨੇ ਤੇ ਕਿਤੇ ਨਾ ਕਿਤੇ ਭੰਡਾਰੀ ਪੁਲ ਤੇ ਕੋਈ ਨਾ ਕੋਈ ਐਸਾ ਕੋਨਾ ਕ੍ਰੀਏਟ ਹੋ ਜਾਂਦਾ ਹੈ ਜਿੱਥੇ ਕਿ ਲੋਕਾਂ ਦੇ ਵੱਡੇ ਜਾਮ ਲੱਗਦੇ ਨੇ ਤੇ ਉਹਨਾਂ ਕਰਕੇ ਲੋਕਾਂ ਦਾ ਸਮਾਂ ਵੀ ਜਿਹੜਾ ਬਰਬਾਦ ਹੁੰਦਾ ਹੈ। ਤੇ ਜਿਸ ਕਰਕੇ ਇਹ ਅੱਜ ਹੁਣ ਹਰਪਾਲ ਸਿੰਘ ਸਰ ਸਾਡੇ ਨਾਲ ਗੱਲਬਾਤ ਕਰਨਗੇ, ਸਾਨੂੰ ਦੱਸਣਗੇ ਕਿਸ ਤਰ੍ਹਾਂ ਨਾਲ ਨਵੇਂ ਐਕਸਪੈਰੀਮੈਂਟਸ ਕੀਤੇ ਜਾ ਰਹੇ। ਸਰ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਪੰਜਾਬ ਕੇਸਰੀ ਤੇ।
Thank you ਜੀ।
ਸਰ, ਲਗਾਤਾਰ ਅਸੀਂ ਵੇਖ ਰਹੇ ਹਾਂ ਤੁਹਾਡੇ ਐਫਰਟਸ ਬੜੇ ਬਰਕਰਾਰ ਚੱਲ ਰਹੇ ਨੇ ਔਰ ਤੁਸੀਂ ਹਰ ਵਾਰ ਕੁਝ ਨਾ ਕੁਝ ਐਸਾ ਨਵਾਂ ਕਰ ਰਹੇ ਹੋ ਜਿਹਦੇ ਨਾਲ ਸ਼ਹਿਰ ਦੀ ਜਿਹੜੀ ਟ੍ਰੈਫਿਕ ਹੈ ਉਸ ਨੂੰ ਠੱਲ ਪਾਈ ਜਾ ਸਕੇ। ਅੱਜ ਤੁਹਾਡਾ ਇੱਥੇ ਮੌਜੂਦ ਹੋਣ ਦਾ ਕੀ ਖਾਸ ਮਕਸਦ ਹੈ?
ਇਸ ਤਰ੍ਹਾਂ ਜੀ ਅਸੀਂ ਇੱਥੇ ਖੜੇ ਹਾਂ ਕਿ ਜਿਹੜਾ ਇਹ ਆ ਨਾ, ਵੇਖੋ ਆਇਰਲੈਂਡ ਬਣਿਆ, ਇਹਦੇ ਨਾਲ ਜਿਹੜੇ ਲੋਕ ਆਉਂਦੇ ਆ, ਇਹਦੇ ਨਾਲ ਟ੍ਰੈਫਿਕ ਜਿਹੜੀ ਆ ਰੁਕਦੀ ਹੈ ਕਾਫੀ।
ਜੀ। ਜੀ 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 ਬਿਲਕੁਲ।
ਮੈਂ ਅੱਜ ਉਹਨਾਂ ਨਾਲ ਗੱਲ ਕੀਤੀ ਸੀ ਕਾਰਪੋਰੇਸ਼ਨ ਨਾਲ, ਉਹ ਵੀ ਉਹਨਾਂ ਦੇ ਵੀ ਇੰਜੀਨੀਅਰ ਸਾਹਿਬ ਆ ਰਹੇ ਨੇ, ਉਹ ਵੀ ਇੱਥੇ ਵਾਚ ਕਰਨਗੇ।
ਜੀ। ਜੀ। ਜੀ।
ਇੱਕ ਅਸੀਂ ਇਹਨੂੰ ਵਾਚ ਕਰ ਰਹੇ ਵੀ ਇਹਨੂੰ ਥੋੜਾ ਇੱਥੋਂ ਸ਼ਾਰਟ ਕੀਤਾ ਜਾਵੇ, ਇਹਨੂੰ ਤੋੜਿਆ ਜਾਵੇ।
ਬਿਲਕੁਲ ਬਿਲਕੁਲ।
ਦੂਸਰਾ ਇਹ ਆ ਕਿ ਜਿਸ ਤਰ੍ਹਾਂ ਇਧਰੋਂ ਟ੍ਰੈਫਿਕ ਆ ਰਹੀ ਆ, ਇਹ ਇਧਰੋਂ ਜਾ ਰਹੀ ਆ, ਉਧਰੋਂ ਟ੍ਰੈਫਿਕ ਆ ਰਹੀ ਹੈ, ਆਪੋ ਚ ਉੱਥੇ ਉਹਨਾਂ ਦਾ ਮੈਚ ਹੁੰਦਾ।
ਜੀ, ਜੀ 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 ਬਿਲਕੁਲ।
ਔਰ ਇਹਨਾਂ ਦਾ ਤੇ ਇਸ ਪੁਲ ਦਾ ਇੱਕ ਹੀ ਕੰਮ ਆ, ਆਹ ਜਿਹੜਾ ਪੁਲ ਆ ਯੂਜ਼ ਨਹੀਂ ਹੋ ਰਿਹਾ, ਇਹ ਪੁਲ ਖਾਲੀ ਪਿਆ ਵਾ, ਇਹਦੀ ਵਰਤੋਂ ਨਹੀਂ ਹੋ ਰਹੀ।
ਜੀ ਜੀ। ਜੀ।
ਜੇ ਵਰਤੋਂ ਕਰਕੇ ਇੱਧਰ ਦੀ ਆਉਂਦਾ ਤੇ ਇੱਥੇ ਫਿਰ ਜਾਮ ਲੱਗਦਾ।
ਬਿਲਕੁਲ ਬਿਲਕੁਲ।
ਉਹ ਅਸੀਂ ਇਸ ਦਾ ਕਰ ਰਹੇ ਸੀ, ਥੋੜਾ ਟਰਾਇਲ ਕੀਤਾ ਸੀ ਕਿ ਇਹ ਜਿਹੜੀ ਟ੍ਰੈਫਿਕ ਹੈ ਇਹ ਸਾਰੀ ਜਿਹੜੀ ਆ ਇੱਧਰ ਨੂੰ ਜਾਵੇ, ਜਿਹੜੀ ਟ੍ਰੈਫਿਕ ਨੇ ਇਸ ਨੂੰ ਮੁੜਨਾ ਉਹ ਉਰਲੇ ਪੁਲ ਥਾਣੀ ਹੋ ਕੇ ਇਹ ਦੋਨੋਂ ਜਿਹੜੀ ਸਿੱਧੀ ਉੱਥੋਂ ਆ ਕੇ ਇੱਧਰ ਦੀ ਆ ਕੇ ਜਿਹੜੀ ਸਿੱਧੀ ਜਾਣ ਵਾਲੀ ਉਹ ਇੱਥੋਂ ਜਾਵੇ, ਹਾਲ ਗੇਟ ਵਾਲੀ ਇੱਥੋਂ ਸਿੱਧੀ ਜਾਵੇ, ਜਿਹੜੀ ਲੈਫਟ ਨੂੰ ਜਾਣ ਵਾਲੀ ਆ ਉਹ ਇੱਥੋਂ ਲੈਫਟ ਨੂੰ ਹੋ ਜਾਏ,
ਜੀ। ਜੀ ਜੀ। ਜੀ ਜੀ। ਉਹ ਦੂਸਰੇ ਪਾਸੇ ਵੱਲ ਨੂੰ ਵਾਲੀ ਸਾਈਡ ਤੋਂ ਉਧਰ ਦੀ ਡਾਇਰੈਕਟ ਹੋ ਜਾਏ।
ਨੂੰ ਚਲੇ ਜਾਵੇ।
ਜੀ
ਇਹ ਜਿਹੜੀ ਇੱਥੋਂ ਸਿੱਧੀ ਰਾਈਟ ਹੈਂਡ ਹੋ ਕੇ ਸਿੱਧੀ ਥੱਲੇ ਚਲੇ ਜੇ, ਤਾਂ ਕਿ ਇਹਨਾਂ ਦਾ ਜਿਹੜਾ ਆਪਸ ਵਿੱਚ ਕਲੈਸ਼ ਆ ਨਾ, ਟਾਕਰਾ ਜਿਹੜਾ ਹੁੰਦਾ ਉਹ ਨਾ ਹੋਵੇ।
ਜੀ ਜੀ। ਟਾਕਰਾ ਜਿਹਾ ਹੁੰਦਾ ਹੈ। ਜੀ ਜੀ
ਇਹਨੂੰ ਅਸੀਂ ਚੱਲ ਰਹੇ ਕਿਉਂਕਿ ਇਹਨੂੰ ਹੁਣ ਦੇ ਟਾਈਮ 'ਚ ਕਰਨ ਦਾ ਕੋਈ ਬਹੁਤਾ ਲਾਭ ਨਹੀਂ।
ਜੀ ਜੀ ਜੀ
ਅਸੀਂ ਇਹਨੂੰ ਕਰਾਂਗੇ ਪੀਕ ਆਵਰ 'ਚ, ਜਦੋਂ ਫੁੱਲ ਟ੍ਰੈਫਿਕ ਹੋਏਗੀ।
ਜੀ ਜੀ
ਅਸੀਂ ਹੁਣ experiment ਕਰਕੇ ਦੇਖਿਆ ਸੀ, ਸਾਡੇ ACP ਸਾਹਿਬ ਸਾਰੇ ਅਫਸਰ ਨੇ, ਲੇਕਿਨ ਹੁਣ ਇਸ ਤੋਂ ਬਾਅਦ ਅਸੀਂ ਦੁਬਾਰਾ ਜਦੋਂ ਸ਼ਾਮ ਦਾ ਟਾਈਮ ਹੈ, ਜਦੋਂ ਫੁੱਲ ਟ੍ਰੈਫਿਕ ਹੋਏਗੀ ਉਦੋਂ ਕਰਕੇ, ਜੇ ਉਦੋਂ ਕਾਮਯਾਬ ਹੋ ਗਿਆ ਤੇ ਫਿਰ ਲਾਗੂ ਕਰਾਂਗੇ, ਜੇ ਉਦੋਂ ਉਹ ਸਾਡੇ ਉਹ experiment 'ਚ ਫੇਲ ਹੋ ਗਿਆ ਤੇ ਫਿਰ ਉਹਨੂੰ ਨਹੀਂ ਲਾਗੂ ਕਰਾਂਗੇ।
ਜੀ। ਜੀ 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 ਜੀ।
ਮਤਲਬ ਇਹਨੂੰ ਪੀਕ ਆਵਰ ਤੇ ਸ਼ਨੀਵਾਰ ਨੂੰ ਸ਼ਾਮ ਦੇ ਟਾਈਮ।
ਜੀ, ਸ਼ਨੀਵਾਰ ਐਤਵਾਰ ਜਿਹੜੇ 2 ਦਿਨ ਬਹੁਤ ਜ਼ਿਆਦਾ ਭਾਰੀ ਟ੍ਰੈਫਿਕ ਦੇ ਹੋਣ।
2 ਦਿਨ ਉਹ ਟ੍ਰੈਫਿਕ ਦੇ, ਉਹ ਸ਼ਨੀਵਾਰ ਸ਼ਾਮ ਨੂੰ ਅਸੀਂ ਕਰਾਂਗੇ। ਜੇ ਸ਼ਨੀਵਾਰ ਸ਼ਾਮ ਨੂੰ ਇਹ ਪਾਸ ਹੋ ਗਿਆ, ਫਿਰ ਇਸ ਨੂੰ ਅਸੀਂ ਲਾਗੂ ਕਰਾਂਗੇ।
ਜੀ, ਸੋ ਫਿਰ ਸਰ, ਇੱਥੇ ਕਿਸੇ ਨਾ ਕਿਸੇ ਪੁਲਿਸ ਕਰਮੀਆਂ ਦੀ ਵੀ ਜਿਹੜੀ ਲਗਾਤਾਰ ਮੌਜੂਦਗੀ ਵੀ ਜ਼ਰੂਰੀ ਹੋਏਗੀ, ਕਿਉਂਕਿ ਜਿਹੜਾ ਡਾਇਰੈਕਸ਼ਨਸ ਜਿਹੜੀਆਂ ਨੇ ਉਹ ਪੁਲਿਸ ਕਰਮੀਆਂ ਵੱਲੋਂ ਹੀ ਦਿੱਤੀਆਂ ਜਾਣਗੀਆਂ, ਤਾਂ ਹੀ ਇਹ ਪੋਸੀਬਲ ਹੋ ਪਾਏਗਾ ਸਰ।
ਨਹੀਂ ਜੀ, ਆਲਰੇਡੀ ਪੁਲਿਸ ਕਰਮਚਾਰੀ ਇੱਥੇ ਸਾਡੇ ਹੁੰਦੇ ਆ। ਦੇਖੋ, ਦੋ ਕਰਮਚਾਰੀ ਉਹ ਖੜੇ ਨੇ, ਇੱਕ ਸਾਡੀ ਇੱਥੇ ਗੱਡੀ ਖੜੀ ਆ KYT ਦੀ। ਇਸੇ ਤਰ੍ਹਾਂ ਸਾਡੇ ਇੱਕ ਸਾਡੇ ਉਧਰ ਆਫਿਸ ਆ, ਉਧਰ ਮੁਲਾਜ਼ਮ ਹੁੰਦਾ। ਕਰਮਚਾਰੀ ਤੇ ਕਰੀਬ ਪੰਜ ਕਰਮਚਾਰੀ ਸਾਡੇ ਭੰਡਾਰੀ ਪੁਲ ਤੇ ਰਹਿੰਦੇ ਆ ਕਰਮਚਾਰੀ ਉਹਦੇ ਨਾਲ। ਲੇਕਿਨ ਕਰਮਚਾਰੀ ਦੀ ਜੇ experiment ਉਹ ਪਾਸ ਹੋ ਗਿਆ, ਫਿਰ ਕਰਮਚਾਰੀਆਂ ਦੀ ਘੱਟ ਲੋੜ ਪਏਗੀ।
ਜੀ ਜੀ ਜੀ
ਫਿਰ ਉਹਦਾ ਤਾਂ ਦੇਖੋ ਸਿੱਧਾ ਰਸਤਾ ਵਾ, ਇੱਕ ਨੇ ਲੈਫਟ ਹੋ ਜਾਣਾ, ਇੱਕ ਨੇ ਰਾਈਟ ਹੋ ਜਾਣਾ, ਫਿਰ ਆਪਸ ਚ ਉਹਨਾਂ ਕਲੈਸ਼ ਕਰਨ ਦਾ ਕੋਈ ਚਾਂਸ ਨਹੀਂ ਹੈਗਾ।
ਜੀ, ਫਿਰ ਡਾਇਰੈਕਸ਼ਨਸ ਦੇ ਦਿੱਤੀਆਂ।
ਹਾਂ, ਜੇ ਕੋਈ ਮਤਲਬ ਦੇਖੋ ਜਿੱਦਾਂ ਹੁਣ ਰੋਂਗ ਸਾਈਡ ਆ ਰਹੇ, ਪੜ੍ਹੇ ਲਿਖੇ ਲੋਕ ਦੇਖੋ ਰੋਂਗ ਸਾਈਡ ਆ ਰਹੇ ਨੇ, ਮਤਲਬ ਇਹ ਕੀ ਇਹਨਾਂ ਨੇ ਮਤਲਬ ਪੜ੍ਹੇ ਲਿਖੇ ਨੇ, ਸਿਰਫ 5 ਮਿੰਟ ਘਰ ਪਹਿਲਾਂ ਜਾਣ ਦੀ ਖਾਤਰ ਮੁੜ ਕੇ ਐਕਸੀਡੈਂਟ ਭਾਵੇਂ ਕਰਵਾ ਲੈਣ। ਇਹ ਵੇਖੋ ਲੇਡੀਜ਼ ਕੀ ਕਰ ਰਹੀ ਹੈ। ਇਹ ਮਤਲਬ ਇਹੀ ਮਤਲਬ ਸਾਡੇ
ਲਗਾਤਾਰ ਇਹ ਦੇਖ ਰਹੇ ਸੀ, ਉੱਥੇ ਇੱਕ ਸਾਈਨ ਬੋਰਡ ਵੀ ਲੱਗਾ ਹੈ ਜਿੱਥੇ ਕਿ ਦੱਸਿਆ ਜਾ ਰਿਹਾ ਹੈ, ਇਸ਼ਾਰਾ ਦਿੱਤਾ ਜਾ ਰਿਹਾ ਹੈ, ਐਰੋ ਦੇ ਉੱਤੇ ਕੱਟ ਲਗਾਇਆ ਗਿਆ ਹੈ, ਮਗਰ ਉਸ ਦੇ ਬਾਵਜੂਦ ਵੀ ਲੋਕ ਲਗਾਤਾਰ ਜੀ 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 ਸੋ ਲਗਾਤਾਰ ਜਿਹੜੇ ਨੇ ਬਹਿਸ ਕਰਦੇ ਦਿਖਾਈ ਦਿੰਦੇ ਨੇ।
ਮੈਂ ਇੱਕ 2 ਮਿੰਟ, ਮੈਂ 1 ਮਿੰਟ ਜਾਵਾਂ ਉੱਥੇ ਨਾ ਰੌਲਾ ਜਿਹਾ ਪਿਆ।
ACP ਸਾਹਿਬ, ADCP ਸਾਹਿਬ ਹਰਪਾਲ ਸਿੰਘ ਜੀ ਨੇ ਸਾਡੇ ਨਾਲ ਜਾਣਕਾਰੀ ਦਿੱਤੀ ਕਿਸ ਤਰ੍ਹਾਂ ਨਾਲ ਇਸ ਟ੍ਰੈਫਿਕ ਨੂੰ ਠੱਲ ਪਾਉਣ ਲਈ ਜੋ ਕਿ ਨਵੇਂ-ਨਵੇਂ experiment ਕੀਤੇ ਜਾ ਰਹੇ। ਸ਼ਨੀਵਾਰ ਤੇ ਐਤਵਾਰ ਤੋਂ ਇਹ ਜਿਹੜਾ experiment ਹੈ ਇਹ ਲਾਗੂ ਕੀਤਾ ਜਾਏਗਾ ਔਰ ਜਿਹਦੇ ਨਾਲ ਇਹ ਦੇਖਿਆ ਜਾਏਗਾ ਕਿ ਕਿਸੇ ਤਰ੍ਹਾਂ ਦਾ ਕੋਈ ਫਰਕ ਪੈਂਦਾ ਹੈ, ਜਿਸ ਤਰ੍ਹਾਂ ਨਾਲ ਇਹ ਜਿਹੜੀ ਟ੍ਰੈਫਿਕ ਹੈ ਇਸ ਨੂੰ ਇੱਕ ਅਲੱਗ ਡਾਇਰੈਕਸ਼ਨ ਦਿੱਤੀ ਜਾਏਗੀ, ਦੂਸਰੇ ਪਾਸੇ ਆਉਣ ਵਾਲੀ ਜਿਹੜੀ ਟ੍ਰੈਫਿਕ ਹੈ ਉਸ ਨੂੰ ਅਲੱਗ ਡਾਇਰੈਕਸ਼ਨ ਦਿੱਤੀ ਜਾਏਗੀ। ਹੁਣ ਇਸ ਵੇਲੇ ਵੀ ਐਮਰਜੈਂਸੀ ਵਿੱਚ ਲਗਾਤਾਰ ADCP ਹਰਪਾਲ ਸਿੰਘ ਜੀ ਆਪਣੀ ਜਿਹੜੀ ਡਿਊਟੀ ਨਿਭਾਉਂਦੇ ਹੋਏ ਲਗਾਤਾਰ ਜਿਸ ਤਰ੍ਹਾਂ ਨਾਲ ਜੋ ਪ੍ਰੋਬਲਮਸ ਨੇ ਉਹਨਾਂ ਦਾ ਮੁਆਇਨਾ ਕਰਦੇ ਹੋਏ ਉਹਨਾਂ ਪ੍ਰੋਬਲਮਸ ਦੇ ਸੋਲੂਸ਼ਨਸ ਲਈ ਤਤਪਰ ਹਰ ਵੇਲੇ ਔਰ ਦੇਖ ਰਹੇ ਹੈ ਕਿਸ ਤਰ੍ਹਾਂ ਨਾਲ ਇਹ ਜਿਹੜੀ ਟ੍ਰੈਫਿਕ ਜੈਮ ਹੈ ਇਸ ਨੂੰ ਕਿਸੇ ਨਾ ਕਿਸੇ ਤਰ੍ਹਾਂ ਨਾਲ ਠੱਲ ਪਾਈ ਜਾ ਸਕੇ, ਤਾਂ ਜੋ ਲੋਕਾਂ ਦਾ ਅਮੁੱਲਾ ਸਮੇਂ ਹੈ ਉਸ ਨੂੰ ਬਚਾਇਆ ਜਾ ਸਕੇ ਤੇ ਲੋਕ ਆਪਣੇ ਗੰਤਵਯ ਤੇ ਸਮੇਂ ਸਿਰ ਪਹੁੰਚ ਸਕਣ, ਨਾ ਸਮਾਂ ਵੇਸਟ ਹੋਏ, ਨਾ ਪੈਟਰੋਲ ਜਿਹੜੇ ਸਾਡੇ ਰਿਸੋਰਸਸ ਨੇ ਉਹ ਵੀ ਖਰਾਬ ਨਾ ਹੋਣ, ਨਾ ਪੈਸਾ ਖਰਾਬ ਹੋਏ, ਨਾ ਸਮਾਂ ਖਰਾਬ ਹੋਏ ਤੇ ਲੋਕ ਜਿਹੜੇ ਸਮੂਥਲੀ ਸੜਕਾਂ ਨੂੰ ਇਸਤੇਮਾਲ ਕਰ ਸਕਣ। ਤੇ ਤੁਸੀਂ ਬਣੇ ਰਹੋ ਪੰਜਾਬ ਕੇਸਰੀ ਤੇ ਵੇਖਦੇ ਰਹੋ ਪੰਜਾਬ ਕੇਸਰੀ। ਅੱਗੇ ਆਉਣ ਵਾਲੀਆਂ ਸਾਰੀਆਂ ਅਪਡੇਟਸ ਦੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਰਹਾਂਗੇ ਔਰ ਜਿਸ ਤਰ੍ਹਾਂ ਨਾਲ ਜੋ ਰੂਲਸ ਲਾਗੂ ਹੋਣਗੇ ਉਹ ਅਸੀਂ ਜ਼ਰੂਰ ਤੁਹਾਡੇ ਨਾਲ ਸਾਂਝੇ ਕਰਾਂਗੇ। ਬਣੇ ਰਹੋ ਪੰਜਾਬ ਕੇਸਰੀ ਤੇ ਵੇਖਦੇ ਰਹੋ ਪੰਜਾਬ ਕੇਸਰੀ, ਕਿਉਂਕਿ ਪੰਜਾਬ ਕੇਸਰੀ ਤੁਹਾਡੇ ਦਿਲ ਦੀ ਧੜਕਣ।